ਡੀ ਜਿੰਮੇਵਾਰੀ ਨਾਲ ਇਹ ਸਾਡੇ ਬੌਂਸਰ ਗਰੁੱਪ ਨੇ ਨਿਭਾਇਆ ਹੈ ਮੈਂ ਵਿਸ਼ੇਸ਼ ਤੌਰ ਤੇ ਸਾਰੀ ਸਾਡੀ ਸਪੋਰਟਸ ਕਲੱਬ ਵੱਲੋਂ ਸਾਡੇ ਭਰਾਵਾਂ ਦਾ ਧੰਨਵਾਦ ਕਰਦਾ ਸਾਡੇ ਮਹਾਂਤ ਬਾਬਾ ਭੋਲੇनाथ ਜੀ ਦਾ ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਆਦੇਸ ਕਬੱਡੀ ਕੱਪ ਦੇ ਲਈ ਬਹੁਤ ਵੱਡੇ ਸਹਿਯੋਗ ਹੈ ਮੂਵ ਸਪਰੇ ਗਰਾਊਂਡ ਦੇ ਵਿੱਚ ਪੁੱਜਦੇ ਕਰਦੇ ਹੋ ਜੀ ਜਿਹੜੇ ਵੀ ਵੀਰ ਦੇ ਕੋਲੇ ਹੈ ਇੱਕ ਪਾਸੇ ਕਹਿੰਦੇ ਟੀਮ ਹੈ ਜਿਹੜੀ ਉਹ ਗਰਾਊਂਡ ਦੇ ਵਿੱਚ ਮੇਨ ਸਟੇਜ ਕੋ ਖੱਬੇ ਪਾਸੇ ਫਤਿਹਬਾਦ ਦੇ ਜਾਣਲੀ ਪਿੰਡ ਦੀ ਖੇਡ ਰਹੀ ਹੈ ਹਰ ਦੂਸਰੇ ਪਾਸੇ ਜ਼ਿਲ੍ਹਾ ਸੰਗਰੂਰ ਦੀ ਧਰਤੀ ਜਿੱਥੋਂ ਦੇ ਖਿਡਾਰੀ ਤੇ ਲਖਾਰੀ ਤੇ ਪ੍ਰਮੋਟਰ ਵੱਡੇ ਨੇ ਦੁਨੀਆ ਦੇ ਵਿੱਚ ਉਹ ਖੜਪਾ ਖੜਪਾ ਹੁੰਦੀ ਹੈ ਲਓ ਖੜਪੇ ਤੇ ਜਾਂਗਲੀ ਦਾ ਕਹਿੰਦੇ ਅੱਜ ਦੇ ਦਿਨ ਦਾ ਫਾਈਨਲ ਮੈਚ 125 ਤੇ 81 ਬੈਸਟਾਂ ਨੂੰ ਹਾਰ ਲਏ ਲਓ ਪਹਿਲੀ ਰੇਡ ਕਹਿੰਦੇ ਜਾਂਗਲੀ ਵਾਲੇ ਧੀਜੇ ਦੀ ਖੇਡ ਮੈਦਾਨ ਦੇ ਵਿੱਚ ਫਾਈਨਲ ਵਾਲੀ ਪਹਿਲੀ ਪੈ ਗਈ ਮੇਰੇ ਮਿੱਤਰੋ ਹਰਿਆਣੇ ਤੇ ਪੰਜਾਬ ਦੀਆਂ ਟੀਮਾਂ ਦੀ ਹਾਰਲੇ ਡੇਵਿਡਸਨ ਦੇ ਲਈ ਚਾਂਦਪੁਰੇ ਦੇ ਵਿੱਚ ਜੰਗ ਸ਼ੁਰੂ ਹੋ ਗਈ ਹੈ ਸਵਾ ਲੱਖ ਪਹਿਲਾ ਪ੍ਰਾਈਜ਼ ਹੈ ਸਾਡੇ ਯਾਰ ਲਖੇ ਟਮਾਣੇ ਦੇ ਪਰਿਵਾਰ ਨੇ ਦੇਣਾ ਹੈ 81000 ਦੂਜਾ ਪ੍ਰਾਈਜ਼ ਹੈ ਐਚ ਡੀ ਐਫ ਸੀ ਬੈਂਕ ਵਾਲੇ ਮਨਦੀਪ ਭਾਈ ਨੇ ਦੇਣਾ ਇੱਕ ਹਾਰਨੇ ਕਾਲੇ ਗਰੇ ਬੌਲਦਾ ਇੱਕ ਹਾਰਨੇ ਸੁਖਵੀਰ ਸਰਾਓ ਦਾ ਇਹ ਸੱਤੂ ਹਰੀਕੇ ਪ੍ਰਧਾਨ ਦਾ ਕਬੱਡੀ ਕੱਪ ਹੈ ਰੇਲ ਆਦੇ ਸ਼ੀਲੂ ਉਹ ਸ਼ੀਰਾ ਤੇ ਸ਼ਿੱਲੂ ਹੋ ਗਈ ਮੇਰੇ ਮਿੱਤਰੋ ਉਹ ਪਟਾਕੇ ਪੈਣ ਵਾਲੀ ਗੱਲ ਆ ਪਟਾਕੇ ਉਹ ਪੈਣ ਵਾਲੀ ਗੱਲ ਆ ਉਹ ਸ਼ੀਰਾ ਚੱਕ ਲਈ ਸ਼ੋਰ ਦੀ ਧਰਤੀ ਦਾ ਨਾਜਵਾਨ ਉਹ ਦਿੜਬੇ ਦੇ ਲਈ ਅੰਕ ਦਾ ਵਾਅਦਾ ਕਰ ਗਿਆ ਜੀ ਜੀ ਮਸ਼ਹੂਰੀ ਆ ਉਹ ਛੰਨਾ ਵਾਲਾ ਭੂਰੀ ਆ ਕੀ ਬਾਤ ਹੈ ਇਹਦੀ ਬਾੜੀ ਮਸ਼ਹੂਰੀ ਹੈ ਇਹ ਛੰਨਾ ਵਾਲਾ ਭੂਰੀ ਹੈ ਉਧਰ ਬੀਤ ਪਲੱਸਟਰ ਜੋੜੀ ਵਾਲਾ ਯਾਰ ਕਹਿੰਦਾ ਜੜਵੇ ਦੇ ਸੱਤੀ ਦੇ ਤਿੰਨ ਜਫੇ ਬੀਤ ਵੱਲੋਂ 1100 ਰੁਪਏ ਦੇ ਹੋਣਗੇ ਇਹ ਜੋਗਿਆਣੀਆਂ ਗਗਨਾ ਇਹ ਭਾਰਤੀ ਟੀਮ ਦੇ ਲਈ ਵਰਲਡ ਕੱਪਾਂ ਦੇ ਵਿੱਚ ਖੇਡਿਆ ਇਹ ਓ ਝੋਟੇ ਨੇ ਕਰੋੜਾਂ ਦੀ ਕਬੱਡੀ ਜਿੱਤੀ ਹੈ ਇਹ ਕਹਿੰਦੇ ਕਰੋੜਾਂ ਦੀ ਕਬੱਡੀ ਦਾ ਚੈਂਪੀਅਨ ਹੈ ਜੰਗੋ ਓ ਕਰੋੜਾਂ ਦੀ ਕਬੱਡੀ ਦਾ ਚੈਂਪੀਅਨ ਹੈ ਓ ਸਰੋਧਰ ਮਾਨਕ ਨੇ ਰਾਜਵੀਰ ਮਾਨਕ ਨੇ ਕੁਲਵੀਰ ਲਾਲੇ ਨੇ ਓ ਜਤਿੰਦਰ ਮਿਲਗੇ ਨੇ ਹਸ਼ਿਆਰਪੁਰਿਆ ਜੈਲੇ ਨੇ ਕੰਨੇ ਉਹਦੇਲੇ ਹੋਣਾ ਨੇ ਕਹਿੰਦੇ ਐਨ ਸਕਾਰਪੀਓ ਮਾਣਕ ਦੀ ਤੁਰਤੀ ਦਿੱਤੀ ਲਓ ਢੋਡਿਆਂ ਵਾਲਾ ਵੀ ਕਹਿੰਦੇ ਹਾਰ ਲੈ ਜਿੱਤਣ ਨੂੰ ਫਿਰਦਾ ਓ ਛੱਨਾ ਵਾਲਾ ਵੀ ਹਾਰ ਲੈ ਜਿੱਤਣ ਨੂੰ ਫਿਰਦਾ ਹਾਰ ਲੈ ਜਿੱਤਣ ਨੂੰ ਫਿਰਦਾ ਇੱਕ ਪਾਸੇ ਜੱਸਾ ਕਰਦਾ ਦੂਜੇ ਪਾਸੇ ਸੱਤੀ ਦਿੰਦਾ ਨਾਲ ਮੈਦਾਨ ਦੇ ਵਿੱਚ ਧਿਆਨੇ ਵਰਗੇ ਚਾਰ ਜਫੀ ਤਿਆਰ ਬਰ ਤਿਆਰ ਹੈ ਜੜਬਾ ਮੰਡੀ ਤੇ ਟੱਕਰ ਕਹਿੰਦੇ ਮੈਦਾਨ ਦੇ ਵਿੱਚ ਜਾਣ ਲਈ ਪਿੰਡ ਦੀਆਂ ਟੀਮਾਂ ਦੀ ਚੱਲਦੀ ਹੈ ਮੇਰੇ ਮਿੱਤਰੋ ਓ ਤੇ ਭੂਰੀ ਦਾ ਪੇਚਾ ਪਿਆ ਹੋਇਆ ਹੈ ਨੰਬਰ 6 ਨਾਲ ਵਾਲਾ ਜੁੜ ਗਿਆ ਗੁਰਦੀਪ ਸਿੰਘ ਢਾਲੀਵਾਲ ਪੁਆਇੰਟ ਦਾ ਵਾਅਦਾ ਕਰ ਗਿਆ ਕਿ ਪਾਉਂਡ ਮੰਗਾ ਲੇ ਯੂਕੇ ਤੋਂ ਤੇ ਯੂਐਸਏ ਤੋਂ ਡਾਲਰ ਕੱਪ ਮਿੱਤਰਾਂ ਦਾ ਵੇਖਣ ਲਈ ਤੂੰ ਵੀ ਘੁੰਮ ਦੀ ਬਿਊਟੀ ਪਾਰਲਰ ਟੱਕੜਿਆਂ ਦੀ ਇਹ ਖੇਡ ਰਕਾਨੇ ਮਾੜੇ ਭਾਰਲਾ ਸੰਦੇ ਉਹ ਮਿੱਤਰਾਂ ਦਾ ਪਰੇ ਮੇਲਾ ਸ਼ੀਲੂ ਆਇਆ ਹੋਇਆ ਇਨੂ ਆ ਤੇ ਗੱਬਰੂਆ ਆ ਦੋ ਗੱਬਰੂਆ ਆ ਤੇ ਗੱਬਰੂਆ ਓ ਚਾਂਦਪੁਰੇ ਤੋਂ ਸ਼ੀਲੂ ਆਇਆ ਹੋਇਆ ਮੇਰੇ ਯਾਰ ਆ ਕੰਮ ਨਾ ਕਰੋ ਵਿੱਚ ਨਾ ਆਓ ਕੀ ਬਾਤ ਇਹ ਵਧੀਆ ਗੱਲ ਨਹੀਂ ਸਵਾਦ ਲਾਓ ਗਰਾਊਂਡ ਤੋਂ ਬਾਹਰ ਲਓ ਭਰਾ ਬਣ ਕੇ ਫੂਜਵਾਨੀ ਵਾਲੀ ਗੱਲ ਕਰੋ ਓ ਪੈਂਦੀ ਰੇਡ ਫਾਈਨਲ ਚੱਲਦਾ ਉਹ ਫਾਈਨਲ ਚੱਲਦਾ ਲਓ ਢੀਲਾ ਜੈਮਲੀ ਵਾਲਾ ਅੰਕ ਦਾ ਵਾਅਦਾ ਕਰ ਗਿਆ ਸਾਹਮਣੇ ਦੁਨੀਆ ਦਾ ਵੱਡਾ ਬੰਦੋ ਜੋਗਿਆ ਦਾ ਗਗਨ ਆ ਗਿਆ ਗਗਨ ਆ ਗਿਆ ਗਗਨ ਆ ਗਿਆ ਕਾਲਾ ਜਾਨਲੀ ਵਾਲਾ ਇੱਕ ਕੰਨੀ ਤੇ ਐ ਸ਼ੀਲੂ ਦੂਜੀ ਕੰਨੀ ਤੇ ਐ ਢੋਡਿਆਂ ਵਾਲਾ ਬਿੱਲਾ ਵਿਦਕਾਰ ਐ ਚਾਰ ਜਾਫੀ ਜਾਨਲੀ ਪਿੰਡ ਦੇ ਤਿਆਰ ਵਰ ਤਿਆਰ ਐ ਹਰਿਆਣੇ ਤੇ ਪੰਜਾਬ ਦੀਆਂ ਟੀਮਾਂ ਦਾ ਚੰਦਪੁਰੇ ਦੇ ਵਿੱਚ ਫਾਈਨਲ ਚੱਲ ਰਿਹਾ ਸਵਾ ਲੱਖ ਤੇ 81 ਹਜ਼ਾਰ ਦੇ ਪ੍ਰਾਈਜ਼ ਐ ਉਧਰ ਕਹਿੰਦੇ ਪ੍ਰਧਾਨ ਸੱਤੂ ਹਰੀਕਾ ਜਸ਼ਨ ਕਰੇਵਾਲ ਅਵਤਾਰ ਸਿੰਧੜਾ ਤੇ ਰਾਜੀਵ ਕਨੇਡਾ ਵਾਲਾ ਸਰਪੰਚ ਅਮਰੀਕ ਸਿੰਘ ਜੀ ਗਰੇਵਾਲ ਤੇ ਚੰਦਪੁਰੀਏ ਬਾਦਲ ਦਾ ਫਾਈਨਲ ਚੱਲ ਰਿਹਾ ਮੇਰੇ ਮਿੱਤਰੋ ਹੋ ਸ਼ੰਨਾ ਵਾਲੇ ਪੁਰੀ ਦੀ ਰੇਡ ਪਈ ਹੋਈ ਹੈ ਇੱਕ ਪਾਸੇ ਨੰਬਰ ਜਾਂਟਲੀ ਦੀ ਟੀਮ ਦਾ ਲਓ ਸਿਰੇ ਦਾ ਮੈਚ ਹੈ ਬਿੱਟੂ ਨਡਾਲ ਦੇ ਸ਼ੰਗੀ ਜੂਕੇ ਵੱਲੋਂ ਸ਼ੀਲੂ ਦੇ ਤਿੰਨ ਜਫਾ ਦੇ 11-11 ਹਜ਼ਾਰ ਦਿੱਤਾ ਜਾਣਾ ਹੈ ਔਰ 11-11 ਹਜ਼ਾਰ ਦਿੱਤਾ ਜਾਣਾ ਦੋਨੋਂ ਟੀਮਾਂ ਨੂੰ ਦੱਸ ਦਈਏ ਵੀ ਹੂਟਰ ਦੇ ਨਾਲ-ਨਾਲ ਸਟਾਪ ਬਾਤ ਵੀ ਚੱਲ ਰਹੀ ਹੈ ਸਾਡੇ ਰਾਜਕਕਰਾਲੇ ਉਰੀ ਬਹੁਤ ਵੱਡੀ ਜ਼ਿੰਮੇਵਾਰੀ ਗਰਾਊਂਡ ਦੇ ਵਿੱਚ ਨਿਭਾ ਰਹੇ ਨੇ ਇਹ ਜੋਗੇ ਵਾਲਿਆ ਗਗਨ ਹੈ ਇਹ ਵੱਡਾ ਮੱਲ ਹੈ ਸ਼ੀਲੂ ਤੇਰੇ ਨਾਂ ਤੇ ਸ਼ਰਤਾਂ ਲੱਗ ਗਈਆਂ ਸੋਹਣਿਆ ਓਹ ਵੇਖ ਗਗਨ ਜੋਗੇ ਵਾਲਿਆ ਪੱਬਿਆਤੇ ਹੋਇਆ ਫਿਰਦਾ ਅੱਜ ਕਹਿੰਦੇ ਲੱਖਾਂ ਦਾ ਫਾਈਨਲ ਹੈ ਅੱਜ ਮੇਰੇ ਵੀਰੋ ਸਾਲ ਦੀ ਮਿਹਨਤ ਇੱਕ ਸਾਲ ਹੋ ਗਿਆ ਚੰਦਪੁਰੀਆਂ ਨੂੰ ਮਿਹਨਤ ਕਰਦਿਆਂ ਨੂੰ ਕਹਿੰਦੇ ਵੀ ਸਿਰਾ ਕਰਵਾਉਣਾ ਆਹ ਹੱਥ ਕਰਵਾਉਣੀਆਂ ਸਿਰਾ ਕਰਵਾਣਾ ਐਂਡ ਕਰਵਾਣਾ ਬਲੈਸਟ ਜੋੜੀ ਵਾਲਾ ਬੀਤ ਕਹਿੰਦਾ ਉਹ ਸੱਤੀ ਦੇ ਤਿੰਨ ਜਫਿਆਂ ਤੇ ਕਹਿੰਦਾ ਵੀ 3100 ਦੇਣਾ ਉਹ 3100 ਦੇਣਾ ਬਲੈਸਟ ਜੋੜੀ ਵਾਲਾ ਬੀਤ ਕਹਿੰਦਾ ਗੱਲ 3100 ਦੀ ਹੈ ਕਦੇ ਜਫਾ ਇਧਰ ਲੱਗ ਜਾਂਦਾ ਕਦੇ ਜਫਾ ਉਧਰ ਲੱਗ ਜਾਂਦਾ ਕੋਈ ਕਹਿੰਦਾ ਜਾਣੜੀ ਦਿੱਤੂ ਕੋਈ ਕਹਿੰਦਾ ਡੜਵਾ ਦਿੱਤੂ ਓਏ ਕਿੰਨਾ ਦਰ ਤੱਲਣਾ ਮੈਚ ਈ ਸ਼ੱਕ ਤੇ ਰਹਿਣੀ ਹੈ ਮੇਲਾ ਚਾਂਦਪੁਰੇ ਵਾਲੇ ਯਾਰਾਂ ਦਾ ਸੱਜਣ ਦੀ ਟੱਕ ਮੇਲਾ ਚੰਦਪੁਰੇ ਵਾਲੇ ਯਾਰਾਂ ਦਾ ਟੱਕ ਤੇ ਪੈਣੀ ਐ ਓਏ ਸਾਹਮਣੇ ਚੱਕਾਂ ਵਾਲੇ ਸ਼ੀਰੇ ਨੂੰ ਜਫਾ ਲੱਗ ਗਿਆ ਓਹ ਟੋਡੇ ਵਾਲਾ ਬਿੱਲਾ ਬਿੱਲਾ ਕਹਿੰਦੇ ਸਿਰਾਂ ਕਰਵਾ ਗਿਆ ਓਹ ਬਿੱਲਾ ਕਹਿੰਦੇ ਸਿਰਾਂ ਕਰਵਾ ਗਿਆ ਓਹ ਚੋਟੀ ਦਾ ਮੱਲਾ ਓਹ ਪੁੱਜ ਕੇ ਚੋਟੀ ਦੇ ਕਹਿੰਦੇ ਮੱਲ ਮਿੱਤਰੋ ਅੱਜ ਲੱਗੂਗੀ ਟਿਕਾਣੇ ਸਿਰੇ ਗੱਲ ਮਿੱਤਰੋ ਅੱਜ ਲੱਗ ਗਈ ਟਿਕਾਣੇ ਪੂਰੀ ਗੱਲ ਮਿੱਤਰੋ ਪੁੱਜ ਕੇ ਚੰਦਪੁਰੇ ਚ ਚੋਟੀ ਦੇ ਮੱਲ ਮਿੱਤਰੋ ਇਹ ਸਤਨਾਮ ਜੈੰਗੋ ਦੇ ਬੋਲ ਆਹ ਸ਼ਰਨਾ ਵਾਲਾ ਭੂਰੀ ਇਸ ਵੇਲੇ ਨੰਬਰ ਜੋੜ ਗਿਆ ਕਬੱਡੀ 123live.in ਤੇ ਦੁਨੀਆ ਜੁੜੀ ਬੈਠੀ ਹੈ ਵੀ ਕੌਣ ਚਾਂਦਪੁਰੇ ਦੇ ਵਿੱਚੋਂ ਹਾਰ ਲੈ ਜਿੱਤ ਕੇ ਜਾਊਗਾ ਲੋਕਾਂ ਨੇ ਸ਼ਰਤਾਂ ਲਾਈਆਂ ਹੋਣ ਗਿਆ ਗਗਨ ਜੋਗੇੜਾ ਕਬੱਡੀ ਪਾ ਰਿਹਾ ਮੇਰੇ ਵੀਰੋ ਆਹ ਗਗਨ ਜੋਗੇ ਵਾਲੀਆ ਕਬੱਡੀ ਪਾ ਰਿਹਾ ਆਹ ਜਾਨ ਲਈ ਦਾ ਕਾਲਾ ਆਹ ਕਹਿੰਦੇ ਬਿੱਲਾ ਢੋਡਿਆਂ ਦੀ ਧਰਤੀ ਦਾ ਬਿੱਟੂ ਮਿਡਾਣ ਸ਼ੈਂਕੀ ਜੂਕੇ ਵੱਲੋਂ ਆਹ 11000 ਤਿੰਨ ਹਸਿਆ ਦਾ ਆਹ ਨਰੂਸਾ ਆਥੇ ਗੱਭਰੂਆ ਸ਼ੀਲੂ ਤੇ ਗਗਨ ਗਗਨ ਤੇ ਸ਼ੀਲੂ ਆਹ ਗਗਨ ਤੇ ਸ਼ੀਲੂ ਸ਼ੀਲੂ ਤੇ ਗਗਨ ਹੋਈ ਪਈ ਆ ਆਹ ਜੋਗੀ ਵਾਲਿਆ ਤੇ ਸਿਰਾਂ ਕਰਵਾ ਗਿਆ ਆਹ ਜੋਗੀ ਵਾਲਿਆ ਤੇ ਸਿਰਾਂ ਕਰਵਾ ਗਿਆ ਵੀਰ ਜੀ ਬਾਹਰਲੇ ਪਾਸੇ ਨੱਚੋ ਵੀਰ ਦੀ ਪਾਰਲੇ ਪਾਸੇ ਨੱਚੋ ਉਹ ਛੰਨਾ ਵਾਲਾ ਦੁਨੀਆ ਦਾ ਬੱਟਾ ਵਾਲਾ ਭੂਰੀ ਆ ਗਿਆ ਜਿਹੜਾ ਪੁਆਇੰਟ ਹੋਲਡ ਸੀਗਾ ਉਹ ਜਾਫੀਆਂ ਨੂੰ ਦਿੱਤਾ ਗਿਆ ਉਹ ਦਿੜਬਾ ਮੰਡੀ ਦੀ ਟੀਮ ਨੂੰ ਹੋਲਡ ਪੁਆਇੰਟ ਦਿੱਤਾ ਗਿਆ ਇਹ ਨੰਬਰਾਂ ਵਾਲੇ ਵੀਰ ਸਾਡੇ ਜਰੂਰ ਨੋਟ ਕਰ ਲਿਓ ਇਹ ਸ਼ੀਰਾ ਕਹਿੰਦੇ ਚੱਕਲੀ شیرਵਾਲਾ ਕਬੱਡੀ ਪਾ ਰਿਹਾ ਹੈ ਜਾਨਲੀ ਦਾ ਕਾਲਾ ਤਿਆਰ ਹੈ ਨਾਲ ਗਿੱਲਾ ਢੋਡਿਆਂ ਵਾਲਾ ਤਿਆਰ ਵਰ ਤਿਆਰ ਹੈ ਸ਼ੀਲੂ ਤਿਆਰ ਹੈ ਜਾਨਲੀ ਦੀ ਟੀਮ ਦੇ ਲਈ ਮੰਨੇ ਪਰ ਬੰਨੇ ਚਾਰ ਜਾਫੀ ਸਾਹਮਣੇ ਮੁਕਾਬਲਾ ਕਰਦੇ ਆ ਸ਼ੀਰੇ ਦੀ ਪਈ ਹੋਈ ਹੈ ਢੋਡਿਆਂ ਵਾਲਾ ਬਿੱਲਾ ਫਿਰ ਮੁਕਾਬਲਾ ਕਰਦਾ ਹੋਇਆ ਇਹ ਹਾਰ ਨੇ ਡੇਵਿਡ ਸੰਧੀ ਜੰਗ ਹੈ ਇਹ ਕਹਿੰਦੇ ਚਾਂਦਪੁਰੇ ਦੇ ਵਿੱਚ ਸਿਰਾ ਹੋ ਗਿਆ ਉਹ ਰੇਡ ਪਾਉਣ ਲਈ ਢੀਲਾ ਜਾਨਰੀ ਵਾਲਾ ਆ ਗਿਆ ਇਧਰੋਂ ਸਾਡੇ ਵਿੱਕੀ ਮਡੇਰ ਜਿੰਮੀ ਹੋਣਾ ਵੱਲੋਂ ਕਹਿੰਦੇ ਸੱਤੀ ਦੇ ਦੋ ਜੱਥਿਆਂ ਤੇ 1700 ਦਿੱਤਾ ਜਾਣਾ ਲਓ ਸਾਹਮਣੇ ਦੇਖ ਰਿਹਾ ਵੀ ਇਸ ਸਮੇਂ ਆਹ ਕਹਿੰਦੇ ਦੱਸਾ ਡਿੜਬਾ ਨਹੀਂ ਡਿੜਬਾ ਹਾਏ ਡਿੜਬਾ ਲਓ ਕਹਿੰਦੇ ਜਾਂਗਲੀ ਵਾਲਾ ਭੱਜ ਗਿਆ ਮੇਰੇ ਮਿੱਤਰੋ ਅੱਜ ਤੇ ਕਹਿਣਾ ਵਰਲਾ ਵੀ ਚਾਂਦਪੁਰ ਵਾਲੇ ਜਦੋਂ ਵੀ ਕਰਵਾਉਂਦੇ ਆ ਉਹ ਸਿਰਾ ਕਰਵਾਉਂਦੇ ਆ ਬਾਤ ਹੈ ਚਾਂਦਪੁਰੇ ਵਾਲੇ ਜਦੋਂ ਕਰਾਉਂਦੇ ਆ ਸਿਰਾ ਕਰਾਉਂਦੇ ਆ ਚਾਂਦਪੁਰੇ ਵਾਲੇ ਯਾਰ ਫਾੜਾ ਮਾਰਦੇ ਨਾ ਠੋਕਿਆਂ ਠਾ ਠਾ ਪਤੰਦਰਾ ਨੇ ਗੁੱਲ ਮੇਖਾ ਠੋਕਿਆਂ ਔ ਠਾ ਠਾ ਤੇ ਪਤੰਦਰਾ ਨੇ ਗੁੱਲ ਮੇਖਾ ਠੋਕਿਆ ਉਹ ਮੇਲਾ ਸੱਤੂ ਪ੍ਰਾਦਾਨ ਦਾ ਹੈ ਮੇਲਾ ਕਹਿੰਦੇ ਸੁਖਵੀਰ ਸਰਾਉ ਦਾ ਹੈ ਮੇਲਾ ਕਾਲੇ ਗਰੇਆ ਦਾ ਉਹ ਮੇਲਾ ਜਸ਼ਨ ਗਰੇਆ ਦਾ ਮੇਲਾ ਬਾਲਦ ਦਾ ਉਹ ਰੇਲ ਛੰਨਾ ਵਾਲੇ ਪੂਰੀ ਦੀ ਹੈ ਉਰੀ ਦੀ ਕਬੱਡੀ ਪੈਰੀਆ ਮੰਨਵੀ ਦੇ ਪਿਆਰੇ ਤੇ ਸਪੀਕਰ ਖੜਕਦੇ 123live.in ਦੇ ਕੈਮਰੇ ਘੁੰਮਦੇ ਆ ਕਿ ਵੱਡੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਵੱਡੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਲਖਵਿੰਦਰ ਸਿੰਘ ਜੀ ਨਿਸ਼ੰਦਰ ਚੈਨ ਦੀ ਵੱਲੋਂ ਉਰੀ ਸ਼ੰਨਾ ਦੀਆਂ ਤਿੰਨ ਰੇਡਾਂ 21000 ਰੁਪਏ ਦੀਆਂ ਨੇ ਵੀਰ ਜੀ ਯਾਰਾ ਵਧੀਆ ਗੱਲ ਨਹੀਂ ਤੁਸੀਂ ਤੇ ਸਾਰੀ ਗਰਾਊਂਡ ਤੇ ਆ ਗਏ ਯਾਰ ਕੀ ਫਾਇਦਾ ਸਾਰਾ ਦਿਨ ਗਾਲੇ ਦਾ ਜਿਹੜਾ ਨਕੋਰ ਸੀ ਉਹ ਤੇ ਤੁਸੀਂ ਵਿੱਚ ਆ ਗਏ ਹੋ ਲਓ ਗਗਨ ਗੋਗੇ ਵਾਲਿਆ ਫਿਰ ਕਬੱਡੀ ਪਾ ਰਿਹਾ ਹੈ ਗਗਨ ਦੀ ਰੇਡ ਉਧਰੋਂ ਸ਼ੈਗੀ ਜੁਕੇ ਬੀਟੂ ਨੜੈਲ 11000 ਸ਼ਿਲੂ ਦੇ ਤਿੰਨ ਜਫੇ ਆਹ ਚਾਰ ਨੇ ਲਓ ਸ਼ਿਲੂ ਦੇ ਗਗਨ ਗਗਨ ਦੇ ਸ਼ਿਲੀ ਆਤੋ ਸਰਾ ਆਤੋ ਸਰਾ ਆਤੋ ਸਰਾ ਆਤੋ ਸਰਾ ਆਹ ਖੜਕਾ ੜਕਾ ਸ਼ਿਲੂ ਖੜਕਾ ੜਕਾ ਸ਼ਿਲੂ ਖੜਕਾ ੜਕਾ ਇਹ ਕਿਤੇ ਪਰੋਤ ਨਹੀਂ ਵੀਰੇ ਇਹ ਯਾਰ ਗੱਲ ਚੰਗੀ ਨਹੀਂ ਹੈਗੀ ਇੱਕੋ ਮਿੰਟ ਦਿਓ ਜੀ ਯਾਰ ਬਹੁਤ ਗਲਤ ਗੱਲ ਆ ਇਹ ਇਹ ਵੀਰੇ ਗੱਲਾਂ ਨਹੀਂ ਮੇਰੇ ਯਾਰ ਇੱਕ ਗੱਲ ਤੁਹਾਨੂੰ ਦੱਸਾਂ 1,25 ਲੱਖ ਦੇਣਾ ਤੇ ਕੈਸੀ ਹੈ ਰਾਜਨੀਤੀ ਬੱਸ ਤਾਨੂੰ ਇਦਾਂ ਨਾ ਕਰੋ ਯਾਰ ਇਹ ਵਧੀਆ ਗੱਲ ਨਹੀਂ ਯਾਰ ਮੇਰੀ ਬੇਨਤੀ ਹੈ ਇਹ ਤਾਂ ਜਮੀ ਲੱਸੀ ਕਰਨ ਵਾਲਾ ਕੰਮ ਹੈ ਤੁਹਾਡੀ ਮਰਜ਼ੀ ਆ ਤੁਸੀਂ ਸਤਾਰਜੋਗੋ ਤੁਹਾਡੇ ਲਈ ਵਧੀਆ ਗੱਲ ਨਹੀਂ ਹੈਗੀ ਕਿਸੇ ਖਿਡਾਰੀ ਦੇ ਸੱਟ ਵੱਜ ਸਕਦੀ ਹੈ ਇਦਾਂ ਹੱਥ ਬੰਨ ਕੇ ਬੇਨਤੀ ਹੈ ਜੇਕਰ ਦਰਸ਼ਕ ਇਦਾਂ ਕਰੀ ਗਏ ਤਾਂ ਮੈਂ ਤਰੀ ਹੋਵੇਗਾ ਮੈਚ ਬੰਦ ਕਰ ਦੇਣਾ ਲਾਓ ਸਾਹਮਣੇ ਪੂਰੀ ਛੱਨਾ ਵਾਲਾ ਪੂਰੀ ਪੂਰੀ ਛੱਨਾ ਵਾਲਾ ਗਰਾਊਂਡ ਦੇ ਵਿੱਚ ਅਗਲੀ ਕਬੱਡੀ ਪਾ ਰਿਹਾ ਹੈ ਡੜਵੇ ਦਾ ਸੱਤੀਆ ਡੜਵੇ ਦਾ ਜੱਸਾ ਡੜਵੇ ਦਾ ਧਿਆਨ ਹੈ ਇਹ ਜੱਸੇ ਦੀ ਟੱਕਰ ਕਹਿੰਦੇ ਭੂਰੀ ਨਾਲ ਪਈ ਹੋਈ ਹੈ ਉਧਰ ਸਾਡਾ ਯਾਰ ਹੈ ਕੈਨੇਡਾ ਵਾਲਾ ਕਹਿੰਦੇ ਰਾਜਦੀਪ ਅੱਜ ਡਾਲਰ ਮਾਰ ਗਿਆ ਅੱਜ ਖੇਡ ਮੈਦਾਨ ਦੇ ਵਿੱਚ ਕੈਨੇਡਾ ਵਾਲੇ ਆ ਡਾਲਰ ਮਾਰ ਰਹੇ ਨੇ ਕੋਈ ਗੰਧੀ ਵਾਲੇ ਨੋਟ ਵਾਰੀ ਜਾਂਦਾ ਕੋਈ ਯਾਰੀਆਂ ਦਿਵਾਉਣ ਦੇ ਲਈ ਪੁੱਜਿਆ ਮੇਰੇ ਮਿੱਤਰੋ ਲਓ ਦੇਖੋ ਵੀ ਅਸਵੇ ਇਹ ਆ ਸ਼ੀਰਾ ਅੱਜ ਅੱਗ ਨਾਲ ਕਹਿੰਦੇ ਵੀ ਚੰਦਪੁਰੇ ਦੇ ਵਿੱਚ ਕੱਡ ਰਹੀ ਹੈ ਕੱਲ ਨੂੰ ਜੇਦਨਾ ਦੇ ਵਿਚ ਜਾ ਕੇ ਦੇ ਕੰਡੀਆਂ ਲਓ ਦੇਖੋ ਵੀ ਸ਼ੀਰੇ ਨੇ ਅੰਕ ਦਾ ਵਾਦਾ ਕਰ ਦਿੱਤਾ ਸਰਪੰਚ ਲਖਵਿੰਦਰ ਸਿੰਘ ਜੀ ਬੱਬਨਪੁਰ ਵੱਲੋਂ ਪੂਰੀ ਸ਼ਰਨਾ ਦੀਆਂ ਅਗਲੀਆਂ ਤਿੰਨ ਕਬੱਡੀਆਂ 2100 ਰੁਪਏ ਦੀਆਂ ਹੋਣਗੀਆਂ ਪਰ ਢੀਲਾ ਜਾਨਲੀ ਵਾਲਾ ਗਰਾਊਂਡ ਦੇ ਵਿੱਚ ਕਬੱਡੀ ਪਾਉਣ ਦੇ ਲਈ ਆ ਗਿਆ ਹੈ 37 ਵਰਗੇ ਚਾਰ ਜਾਫੀ ਤਿਆਰ ਪਰ ਤਿਆਰ ਹੈ ਜੜਬਾ ਮੰਡੀ ਤੇ ਜਾਨਲੀ ਦਾ ਫਾਈਨਲ ਚੱਲ ਰਿਹਾ ਹੈ ਦੁਨੀਆ ਆਨੰਦ ਮਾਣਦੀ ਹੈ ਅੱਜ ਲੱਖਾਂ ਦਾ ਇਕੱਠ ਜੁੜਿਆ ਹੋਇਆ ਹੈ ਉਹ ਲੱਖਾਂ ਦੇ ਪ੍ਰਾਈਜ਼ ਦਿੱਤੇ ਜਾ ਰਹੇ ਨੇ ਤੇ ਮੇਰੇ ਮਿੱਤਰੋ ਉਹੜਾ ਲੋਕਾਂ ਦੇ ਦਿਲਾਂ ਦੀ ਰਾਣੀ ਖੇਡ ਕਬੱਡੀ ਅੱਜ ਚਾਨਦਪੁਰੇ ਦੇ ਵਿੱਚ ਖੇਡੀ ਜਾ ਰਹੀ ਹੈ। ਉਹ ਚਾਨਦਪੁਰੇ ਦੇ ਵਿੱਚ ਵੱਡੀਆਂ ਰੌਣਕਾਂ ਨੇ। ਬਿੱਟੂ ਨਡਾਲ ਸ਼ੇਂਕੀ ਜੂਕੇ ਵੱਲੋਂ ਗੱਲ 11000 ਦੀ ਹੋਈ ਹੈ। ਕਹਿੰਦੇ ਸ਼ੀਲੀ ਦੇ ਪਿੰਨੀ ਫਾਈਨਲ ਲਈ 11000 ਲੈਣਾ ਹੋਇਆ ਹੋਇਆ। ਲਓ ਸਾਹਮਣੇ ਕਾਲਾ ਜੰਗੂੜੀ ਦੀ ਧਰਤੀ ਦਾ ਢੋਡੇ ਪਿੰਡ ਦਾ ਬਿੱਲਾ ਦੇਖਦੇ ਆ ਵੀ ਕੌਣ ਹਾਰ ਲੈ ਜਿੱਤਦਾ। ਇਹ ਸਵਾਦ ਦੱਸੂਗਾ। ਉਹ ਬਿੱਲਾ ਤੇ ਸ਼ੀਰਾ ਸ਼ੀਰਾ ਤੇ ਬਿੱਲਾ ਉਹ ਚਾਨਦਪੁਰੇ ਦੇ ਵਿੱਚ ਹੋਈ ਪਈ ਹੈ। ਉਹ ਚਾਨਦਪੁਰੇ ਦੇ ਤੂੰ ਹੋਈ ਪਈਆ ਲੈ ਦੀ ਛੰਨਾ ਵਾਲਾ ਭੂਰੀ ਆ ਗਿਆ ਭੂਰੀ ਆ ਗਿਆ ਉਧਰ ਬੀਤ ਬਲਾਸਟਰ ਜੋੜੀ ਵਾਲਾ ਕਹਿੰਦਾ ਵੀ ਸੱਤੀ ਦੇ ਦੋ ਜੱਫੇ 4100 ਰੁਪਏ ਦੇ ਹੋਣਗੇ ਅੱਜ ਬੀਤ ਭੂਰੀ ਮਾਨ ਕਰਦੇ ਆਪਣੇ ਯਾਰਾਂ ਤੇ ਇੱਕ ਪਾਸੇ ਜਸਾੜਦਾ ਮੇਰੇ ਮਿੱਤਰੋ ਉਹ ਦੂਜੇ ਪਾਸੇ ਛੰਨਾ ਵਾਲਾ ਭੂਰੀ ਹੈ ਪੁਆਇੰਟ ਇਸ ਵੇਲੇ ਧਾਵੀ ਦੇ ਹਿੱਸੇ ਦੇ ਵਿੱਚ ਜਾ ਡਿਆ ਹੈ ਸਿਰੇ ਦੀ ਬਾਜ਼ੀ ਹੈ ਸਿਰੇ ਦੀ ਟੱਕਰ ਹੈ ਦੁਨੀਆਂ ਦਾ ਕੱਠ ਵੱਡਾ ਅੱਜ ਤਾਣਪੁਰੇ ਦੇ ਵਿੱਚ ਇਤਿਹਾਸ ਬਣ ਗਿਆ ਹੈ ਅੱਜ ਤਾਣਪੁਰੇ ਦੇ ਵਿੱਚ ਰਿਕਾਰਡ ਬਣ ਗਿਆ ਹੈ ਔਰ ਰਿਕਾਰਡ ਬਣ ਗਿਆ ਰਿਕਾਰਡ ਬਣ ਗਿਆ ਨੱਕ ਤੇ ਨੱਕੇ ਬੋਰਡ ਨੇ ਪੈਂਦੇ ਨੇ ਜੇ ਰਿਕਾਰਡ ਬਣਾਉਣੇ ਨੇ ਉਹ ਗੰਨਾ ਦੇ ਰਿਕਾਰਡ ਦੇ ਪੈਂਦੇ ਨੇ ਰਿਕਾਰਡ ਬਣਾਉਣ ਲਈ ਰਿਕਾਰਡ ਤੋੜਨੇ ਪੈਂਦੇ ਨੇ ਆਹ ਵੇਖੋ ਕਹਿੰਦੇ ਰਿਕਾਰਡ ਬ੍ਰੋਕਨ ਇਹ ਰਿਕਾਰਡ ਬ੍ਰੋਕਨ ਹੈ ਇਹ ਸ਼ੀਲੂ ਹੈ ਇਹ ਰਿਕਾਰਡ ਤੋੜਦਾ ਹੈ ਇਹ ਦਿਲ ਜਿੱਤਦਾ ਆਹ ਭੰਗੜੇ ਪੈ ਰਹੇ ਨੇ ਭੰਗੜੇ ਪੈ ਰਹੇ ਨੇ ਬਿਨਾ ਢੋਲ ਤੋਂ ਭੰਗੜੇ ਦੁਨੀਆ ਵੇਂਦੀ ਖੜ ਖੜ ਕੇ ਨਵੇਂ ਪਿੰਡ ਜਾਂ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ ਅਗਲੀ ਰੇਡ ਕਹਿੰਦੇ ਢੀਲਾ ਜਾਂਗਰੀ ਵਾਲਾ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਆ ਗਿਆ ਜੀ ਜਰ ਕਲੀਅਰ ਕਰਦੇ ਥੋੜਾ ਜਿਹਾ ਦੋ ਤਿੰਨ ਮਿੰਟਾਂ ਦੀ ਗੱਲ ਆ ਯਾਰ ਸੱਤੂ ਪ੍ਰਧਾਨ ਦਾ ਫਾਈਨਲ ਚੱਲ ਰਿਹਾ ਹੈ ਇਹ ਕਾਲੇ ਗਰੇਵਾਲ ਦਾ ਫਾਈਨਲ ਹੈ ਇਹ ਸੁਖਬੀਰ ਸਰਾਉ ਦਾ ਫਾਈਨਲ ਹੈ ਇਹ ਲਖੇ ਚਮਾਣੇ ਦਾ ਫਾਈਨਲ ਹੈ ਇਹ ਬਾਈ ਮਨਦੀਪ ਖਾਂ ਦਾ ਤੇ ਰਾਜਦੀਪ ਕਨੇਡਾ ਦਾ ਜਸ਼ਨ ਗਰੇਵਾਲ ਦਾ ਬਾਦਲ ਦਾ ਅਵਤਾਰ ਸਰਦਾ ਤੇ ਸਰਪੰਚ ਅਮਰੀਕ ਅਗਰੇਵਾਲ ਦਾ ਫਾਈਨਲ ਚੱਲ ਰਿਹਾ ਹੈ ਦੁਨੀਆ ਦਾ ਕੱਠ ਵੱਡਾ ਸ਼ੀਰੇ ਦੀ ਰੇਡ ਪਈ ਹੋਈ ਹੈ ਆਹ ਸ਼ੀਰੇ ਦੀ ਰੇਡ ਪਈ ਹੋਈ ਹੈ ਆਹ ਸ਼ੀਰੇ ਦੀ ਰੇਡ ਪਈ ਹੋਈ ਹੈ ਲਓ ਬਿੱਲੇ ਦੇ ਨਾਲ ਮੁਕਾਬਲਾ ਬਿੱਲਾ ਤੇ ਸ਼ੀਰਾ ਓਏ ਢੋਡੇ ਵਾਲਾ ਵੀ ਅੱਜ ਆਇਆ ਹੋਇਆ ਲਓ ਸ਼ੀਰਾ ਭੱਜ ਗਿਆ ਮੇਰੇ ਮਿੱਤਰੋ ਓਏ ਕਹਿਣਾ ਬਣਦਾ ਕਹਿਣਾ ਬਣਦਾ ਕਿ ਪੈਸਾ ਲੱਗਦਾ ਹਮੇਸ਼ਾ ਕਮਲੀਓ ਗੋਪੀ ਦੇ ਮੇਲੇ ਤੇ ਅੱਜ ਨਿਕਲਦੀ ਹੈ ਚਾਂਦਪੁਰੇ ਦੇ ਮੇਲੇ ਤੇ ਅੱਜ ਕਿ ਨਿਕਲਦੀ ਹੈ ਚਾਂਦਪੁਰੇ ਦੇ ਮੇਲੇ ਤੇ ਛੰਨਾਂ ਵਾਲਾ ਭੂਰੀ ਵੱਡਾ ਮੱਲਾ ਸਾਡੀ ਖੇਡ ਕਬੱਡੀ ਦਾ ਚਾਂਦਪੁਰੇ ਦੇ ਵਿੱਚ ਭੂਰੀ ਪੁੱਜਿਆ ਹੋਇਆ ਹੈ ਛੰਨਾਂ ਵਾਲਾ ਕਬੱਡੀ ਪਾ ਰਿਹਾ ਹੈ ਹਾਰਨੇ ਡੇਵਿਡਸਨ ਦਾ ਫਾਈਨਲ ਚੱਲ ਰਿਹਾ ਹੈ ਦੁਨੀਆ ਆਨੰਦ ਮਾਣਦੀ ਹੈ ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਲੈ ਵੀ ਬੁੰਦੀ ਦਸੀਏ ਦੁਨੀਆ ਨੂੰ ਸੋਹਣਿਆ ਵੀਰਾ ਅੱਜ ਚਾਂਦਪੁਰੇ ਦੇ ਕਬੱਡੀ ਕੱਪ ਤੇ ਦਰਸ਼ਕ ਵੀਰੋ ਸੁਣੋ ਛੰਨਾ ਵਾਲੇ ਭੂਰੀ ਨੇ ਨੌ ਕਬੱਡੀਆਂ ਪਾ ਕੇ ਨੌ ਨੰਬਰ ਲਏ ਆ ਛੰਨਾ ਵਾਲਾ ਭੂਰੀ ਅੱਜ ਚਾਂਦਪੁਰੇ ਦੇ ਕਬੱਡੀ ਕੱਪ ਦਾ ਆਲ ਦੇ ਡੇਵਿਡ ਸ਼ੰਤਾ ਜੇਤੂ ਹੋ ਗਿਆ ਔਰ ਕਹਿੰਦੇ ਬਹੁਤਪੁਰ ਦੇ ਸ਼ੀਲੂ ਨੇ ਅੱਜ ਦੇ ਕਬੱਡੀ ਕੱਪ ਤੇ ਚਾਂਦਪੁਰੇ ਦੇ ਵਿੱਚ ਅੱਠ ਟੱਚ ਲੈ ਕੇ ਤਿੰਨ ਜਫੇ ਲਾਏ ਆ ਤੇ ਤੀਜਾ ਹਾਰ ਨੇ ਡੇਵਿਡਸਨ ਜਿੱਤ ਲਿਆ ਅੱਜ ਦੇ ਦਿਨ ਦਾ ਸ਼ੀਲੂ ਬੈਸਟ ਜਾਫੀਆ ਆਜ ਦੇ ਬੇਸਟਰ ਕਹਿੰਦੇ ਵੀ 8 ਟੱਚ ਤਿੰਨ ਵਾਰ ਉਹ ਚਾਦਪੁਰੇ ਦੇ ਵਿੱਚ ਹਾਰ ਲੇ ਸ਼ੀਲੂ ਸ਼ੀਲੂ ਹੋ ਗਈ ਮੇਰੇ ਮਿੱਤਰੋ ਤੇ ਕਹਿੰਦੇ ਛੰਨਾ ਵਾਲਾ ਵੱਡਾ ਮਲਪੂਰੀ ਨਾ ਰੇਡਾ